ਵਿਸ਼ਵਾਸ ਟੁੱਟਣਾ, ਉਹ ਸਿਲਸਿਲਾ ਚੱਲਿਆ ਲੰਬੇ ਚਿਰ ਤੇ। ਚਲੋ ਫਿਰ ਆਪਾਂ ਉੱਨੀ ਸੌ ਅਠੱਤਰ ਦੀ ਇਹ ਘਟਨਾ ਹੋ ਗਈ, ਉਹਦੇ ਖਿਲਾਫ ਨੇਚਰਲੀ ਸਿੱਖਾਂ ਨੂੰ ਬਹੁਤ ਵੱਡਾ ਰੋਹ ਫੈਲਿਆ, ਜਿਹਦੇ ਚੋਂ ਫਿਰ ਹੌਲੀ ਹੌਲੀ ਧਰਮ ਯੁੱਧ ਮੋਰਚਾ ਚੱਲਿਆ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਵੀ ਸੀ, ਦੂਜੇ ਪਾਸੇ ਸੰਤ ਜਰਨੈਲ ਸਿੰਘ। ਸੋ ਉਹ ਦੋਵੇਂ ਧਰਾਵਾਂ ਇਕੱਠੀਆਂ ਹੋਈਆਂ ਧਰਮ ਯੁੱਧ ਮੋਰਚੇ ਦੌਰਾਨ, ਤੇ ਕੋਈ ਇਹੀ ਜਿਹੀ ਮੰਗ ਨਹੀਂ ਸੀ ਕਿ ਕੋਈ ਆਪਣਾ ਵੱਖਰਾ ਦੇਸ਼ ਮੰਗਦੇ ਹੋਣ। ਉਹੀ ਮੰਗਾਂ ਸੀ ਜੋ ਵਾਅਦੇ ਕੀਤੇ ਗਏ ਸੀ ਕਿ ਉਹਨਾਂ ਨੂੰ ਪੂਰੇ ਕਰੋ, ਬਸ ਵਾਅਦੇ ਪੂਰੇ ਕਰੋ। ਸਾਨੂੰ ਅਨੰਦਪੁਰ ਸਾਹਿਬ ਦਾ ਮਤਾ ਉਹ ਇੱਕ ਇਹ ਕਹਿ ਲਓ ਕਿ ਫੈਡਰਲ ਸਟਰਕਚਰ ਹਿੰਦੁਸਤਾਨ ਦਾ, ਕਿ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣ ਤਾਂ ਕਿ ਉਹਨਾਂ ਦੀ ਜਿਹੜੀ ਹੈਗੀ ਹੈ ਆਜ਼ਾਦੀ ਨਾਲ ਆਪਣੇ ਫੈਸਲੇ ਲੈਣ ਦੀ ਜਾਂ ਜਿਉਣ ਦੀ ਰੀਝ ਉਹ ਪੂਰੀ ਹੋ ਸਕੇ। ਖੁਦ ਮੁਖਤਿਆਰੀ ਸੂਬਿਆਂ ਨੂੰ ਉਹ ਦੁਨੀਆ ਦੇ ਕਿੰਨੇ ਦੇਸ਼ਾਂ 'ਚ ਅਸੀਂ ਦੇਖ ਰਹੇ ਹਾਂ ਦਿੱਤੀ ਹੋਈ ਹੈ। ਜਿੱਥੇ ਵੀ ਕਲਚਰਲ ਡਾਇਵਰਸਿਟੀ ਹੈ, ਜਿੱਥੇ ਵੀ ਕਲਚਰਲ ਡਾਇਵਰਸਿਟੀ ਹੈ, ਉੱਥੇ ਇਹਦੀ ਲੋੜ ਹੁੰਦੀ ਹੈ ਕਿ ਦੂਜੇ ਮਿਨੋਰਟੀ ਕਲਚਰਸ ਨੂੰ ਪ੍ਰੋਟੈਕਟ ਕਰਨ ਵਾਸਤੇ ਉਹਨਾਂ ਦੇ ਜਿਹੜੇ ਹੈਗੇ ਆ ਰਾਈਟਸ, ਉਹਦੇ ਕੁਛ ਕਨਸਟੀਟਿਊਸ਼ਨਲ ਗਾਰਡ, ਸੇਫ ਗਾਰਡਸ ਉਹ ਉਹਦੇ ਵਿੱਚ ਅੰਕਿਤ ਕੀਤੇ ਜਾਂਦੇ ਆ। ਸੋ ਬੜੀਆਂ ਠੀਕ ਜਿਹੀਆਂ ਮਤਲਬ ਜਸਟ ਵਾਜਬ ਮੰਗਾਂ ਸੀ, ਪਰ ਉਹ ਮਤਾ ਲਾਗੂ ਨਹੀਂ ਕੀਤਾ ਗਿਆ। ਕੋਈ ਦੇਸ਼ ਦੇ ਟੁੱਟਣ ਦਾ ਕੁਛ ਵੀ ਇੱਕ ਸ਼ਬਦ ਵੀ ਨਹੀਂ ਸੀ, ਪਰ ਪ੍ਰਚਾਰਿਆ ਇਹ ਗਿਆ ਕਿ ਇਹ ਤਾਂ ਦੇਸ਼ ਨੂੰ ਤੋੜਨ ਵਾਲੇ ਨੇ। ਆਹ ਗੱਲ ਸਮਝਣੀ, ਜਿਹਨੂੰ ਮੈਂ ਅੱਗੇ ਜਾ ਕੇ ਹੁਣ ਤੱਕ ਲਿੰਕ ਕਰੂੰਗਾ, ਇਹ ਮਾਨਸਿਕਤਾ ਕੀ ਹੈ, ਇਹ ਪੈਂਤੜਾ ਕਿਹੋ ਜਿਹਾ, ਇਹ 'ਚ ਕਿੰਨਾ ਕਪਟ ਹੈ ਕਿ ਇੱਕ ਡੈਮੋਕ੍ਰੈਟਿਕ ਮੰਗ ਤੇ ਐਸਪੀਰੇਸ਼ਨ ਨੂੰ ਪੂਰਾ ਕਰਨ ਦੀ ਥਾਂ ਤੁਸੀਂ ਉਹਦੇ ਖਿਲਾਫ ਇੱਕ ਅਜਿਹਾ ਤਅੱਸੁਬ ਭਰਿਆ ਦੇਸ਼ ਦੇ ਅੰਦਰ ਪ੍ਰਚਾਰ ਪੈਦਾ ਕਰ ਦਿਓ ਕਿ ਜਿਹੜੀ ਗੱਲ ਉਹ ਮੰਗ ਹੀ ਨਹੀਂ ਰਹੇ, ਤੁਸੀਂ ਉਹਨਾਂ ਤੇ ਉਹ ਮੜ੍ਹ ਦਿਓ ਵੀ ਇਹ ਤਾਂ ਉਹ ਕਰ ਰਹੇ। ਇਹ ਲੰਮਾ ਚਿਰ ਚੱਲਿਆ ਸਿਲਸਿਲਾ। ਪੰਜਾਬੀ ਸੂਬੇ ਦੀ ਮੰਗ ਨੂੰ ਵੀ ਐਂ ਕਿਹਾ ਗਿਆ ਕਿ ਇਹ ਭਾਸ਼ਾ ਦੇ ਆਧਾਰ ਤੇ ਸੂਬੇ ਦੀ ਗੱਲ ਨਹੀਂ, ਇਹ ਤਾਂ ਅਲੱਗ ਹੋਣਗੇ। ਸੋ ਜਦੋਂ ਹੀ ਸਿੱਖਾਂ ਨੇ ਕਿਤੇ ਕੋਈ ਇਹੋ ਜਿਹੀ ਗੱਲ ਕੀਤੀ, ਪਤਾ ਨਹੀਂ ਮਤਲਬ ਕਿਸ ਕਿਸਮ ਦੀ ਉਹਨਾਂ ਦੇ ਮਨਾਂ ਦੇ ਵਿੱਚ ਇਹ ਸੀਗੀ ਗੱਲ ਕਿ ਉਹ ਮੰਨਣ ਦੀ ਬਜਾਏ ਹਮੇਸ਼ਾ ਇੱਕ ਡਰ ਕੇ ਖਤਰੇ ਨੂੰ ਵਧਾ ਕੇ, ਗੱਲ ਨੂੰ ਵਧਾ ਕੇ ਕਿ ਇਹ ਤਾਂ ਅਲੱਗ ਹੋਣਾ ਚਾਹੁੰਦੇ ਨੇ। ਸੋ ਇਹ ਸਿਲਸਿਲਾ ਲੰਮਾ ਚਿਰ ਚੱਲਿਆ।
ਧਰਮ ਯੁੱਧ ਮੋਰਚਾ ਚੱਲਿਆ ਤੇ ਧਰਮ ਯੁੱਧ ਮੋਰਚੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਆਮਦ, ਇਹ ਇੱਕ ਵੱਡੀ, ਇਹ ਕਹਿ ਲਓ ਕਿ ਸਿੱਖ ਰਾਜਨੀਤੀ 'ਚ ਵੱਡਾ ਮੋੜ ਆਇਆ ਤੇ ਸਿੱਖ ਕੌਮ ਦਾ ਜਿਹੜਾ ਹੈਗਾ ਉਹਦੇ ਉਹਦੇ ਵਿੱਚ ਬਹੁਤ ਵੱਡੀ ਇੱਕ ਉਹਨੇ ਰਸਤਾ ਕੀ ਇਖਤਿਆਰ ਕਰਨਾ ਹੈ, ਉਹਦੇ ਵਿੱਚ ਇੱਕ ਵੱਡੀ ਅਹਿਮ ਗੱਲ ਵਾਪਰ ਗਈ। ਕਿਉਂਕਿ ਪਹਿਲੇ ਜੋ ਲੀਡਰ ਹੁੰਦੇ ਸੀ ਉਹ ਬੜੇ ਰਵਾਇਤੀ ਕਿਸਮ ਦੇ, ਜੋ ਇੱਕ ਰਾਜਸੀ ਲੀਡਰ ਹੁੰਦੇ ਨੇ ਕਿ ਵੱਡੀ ਮੰਗ ਰੱਖ ਦਿਓ, ਸਮਝੌਤਾ ਵੇਲੇ ਥੋੜਾ ਪਿੱਛੇ ਹਟ ਜਾਓ ਤੇ ਸੌਦਾ ਕਰ ਲਓ। ਰਾਜਨੀਤੀ ਨੂੰ ਐਂ ਸਮਝਿਆ ਜਾਂਦਾ ਸੀ। ਹੈ ਤਾਂ ਝੂਠੀ ਰਾਜਨੀਤੀ, ਪਰ ਬਣ ਇਹੀ ਗਿਆ ਕਿ ਰਾਜਨੀਤੀ ਤਾਂ ਇਹੀ ਹੁੰਦੀ ਹੈ। ਸੰਤ ਜਰਨੈਲ ਸਿੰਘ ਕੋਈ ਰਾਜਸੀ ਆਗੂ ਨਹੀਂ ਸੀ, ਉਹ ਇੱਕ ਧਾਰਮਿਕ ਹਸਤੀ ਸੀ ਜਿਹੜੇ ਬਚਪਨ ਤੋਂ ਸਾਰੀ ਉਮਰ ਭਜਨ ਬੰਦਗੀ ਕੀਤੀ ਹੈ ਤੇ ਸਿੱਖ ਕੌਮ 'ਚ ਧਰਮ ਦਾ ਪ੍ਰਚਾਰ, ਸਿੱਖ ਬੱਚਿਆਂ ਦੇ ਜਾਂ ਲੋਕਾਂ ਦੇ ਮਨਾਂ 'ਚ ਧਰਮ ਪ੍ਰਤੀ ਇੱਕ ਪਿਆਰ ਦਾ ਜਜ਼ਬਾ ਉਹ ਪੈਦਾ ਕੀਤਾ। ਸਿੱਖੀ ਨੂੰ ਫੈਲਾਉਣ ਵਾਸਤੇ ਲਗਾਤਾਰ ਸਾਰੀ ਉਮਰ ਕੰਮ ਕੀਤਾ ਜਿੰਨਾ ਵੀ ਉਹਨਾਂ ਕੋਲ ਸਮਾਂ ਸੀ। ਪਰ ਜਦੋਂ ਉਹ ਸਿਆਸਤ 'ਚ ਆਏ, ਰਾਜਨੀਤਿਕ ਦ੍ਰਿਸ਼ਟੀ ਆਏ, ਤਾਂ ਇਹ ਗੱਲ ਖੜੀ ਕੀਤੀ ਗਈ ਕਿ ਸੰਤ ਦਾ ਰਾਜਨੀਤੀ ਨਾਲ ਕੀ ਸੰਬੰਧ ਹੈ। ਹੁਣ ਇਹ ਜਿਹੜੀਆਂ ਗੱਲਾਂ ਕਿ ਸੰਤ ਦਾ ਰਾਜਨੀਤੀ ਨਾਲ ਕੀ ਸੰਬੰਧ ਹੈ, ਜਿਹੜਾ ਸਿੱਖ ਫਲਸ ਫਲਸਫਾ ਹੈ ਜਾਂ ਸਿੱਖ ਇਤਿਹਾਸ ਹੈ, ਇਹ ਉਹਦੇ ਪ੍ਰਤੀ ਕੋਰੀ ਅਗਿਆਨਤਾ ਜ਼ਾਹਰ ਕਰਨਾ ਹੈ। ਕਿਉਂਕਿ ਇਹੀ ਸਵਾਲ ਛੇਵੇਂ ਪਾਤਸ਼ਾਹ ਨੂੰ ਨਾਨਕ ਮਤੇ ਇੱਕ ਹਿੰਦੂ ਸੰਤ ਨੇ ਖੜਾ ਕੀਤਾ ਸੀ ਕਿ ਤੁਸੀਂ ਧਾਰਮਿਕ ਗੁਰੂ ਹੋ ਤੇ ਆਹ ਘੋੜਾ, ਹਥਿਆਰ, ਕਲੰਗੀ, ਇਹ ਸ਼ਾਨੋ ਸ਼ੌਕਤ ਇਹ ਕੀ ਹੈ? ਵੀ ਇਹ ਤਾਂ ਸੰਤਾਂ ਦਾ ਕੰਮ ਨਹੀਂ ਜਾਂ ਧਾਰਮਿਕ ਆਗੂ ਦਾ ਕੰਮ ਨਹੀਂ। ਚਲੋ ਆਪਾਂ ਨੂੰ ਸਾਰਿਆਂ ਨੂੰ ਪਤਾ ਗੁਰੂ ਸਾਹਿਬ ਨੇ ਕੀ ਜਵਾਬ ਦਿੱਤਾ ਸੀ। ਫਕੀਰੀ ਕੀ ਹੈ ਤੇ ਅਮੀਰੀ ਕੀ ਹੈ, ਜਾਂ ਸੰਤ ਸਿਪਾਹੀ ਮੀਰੀ ਤੇ ਪੀਰੀ ਦਾ ਸੰਕਲਪ। ਮਤਲਬ ਇਹ ਗੱਲਾਂ ਕੋਈ ਐ ਕਿਸੇ ਕੋਈ ਸਪੇਨ ਵਾਲਿਆਂ ਨੂੰ ਸਮਝਾਉਣੀਆਂ ਹੁਣ ਫਿਰ ਤਾਂ ਕੋਈ ਦਿੱਕਤ ਆਵੇ, ਵੀ ਭਾਰਤ ਦੇ ਲੋਕਾਂ ਨੂੰ, ਭਾਰਤ ਦੇ ਹਾਕਮਾਂ ਨੂੰ ਇਹ ਗੱਲਾਂ ਵਾਰ-ਵਾਰ ਸਮਝਾਉਣੀਆਂ ਪੈਣ ਜਿੱਥੇ ਸਭ ਕੁਝ ਸਾਹਮਣੇ ਵਾਪਰਿਆ, ਇਹ ਬੜੀ ਬੇਸੁਆਦੀ ਜਿਹੀ ਵਾਲੀ ਗੱਲ ਸੀ। ਵਾਰ-ਵਾਰ ਦ੍ਰਿੜ ਕਰਵਾਉਣੀਆਂ ਪਈਆਂ ਕਿ ਸਾਡੀ ਸਾਡੇ ਸਿਧਾਂਤ 'ਚ ਵੀ ਤੇ ਸਾਡੀ ਪਰੰਪਰਾ 'ਚ ਵੀ ਇਹ ਗੱਲਾਂ ਬਿਲਕੁਲ ਨੈਚੁਰਲ ਨੇ, ਇਹ ਸਾਡੇ ਧਰਮ ਦਾ ਹਿੱਸਾ ਨੇ। ਇਹ ਪਾਠ ਸਾਨੂੰ ਨਾ ਪੜ੍ਹਾਓ ਕਿ ਇਹ ਅਲੱਗ-ਅਲੱਗ ਹੁੰਦੇ ਨੇ। ਤੁਹਾਡੇ ਧਰਮ 'ਚ ਹੁੰਦੇ ਹੋਣਗੇ, ਕਿਸੇ ਹੋਰ ਦੇ ਧਰਮ 'ਚ ਹੁੰਦੇ ਹੋਣਗੇ, ਕਿਸੇ ਹੋਰ ਸਿਵਲਾਈਜੇਸ਼ਨ 'ਚ ਹੁੰਦੇ ਹੋਣਗੇ, ਜਿਵੇਂ ਵੈਸਟ ਦੇ ਵਿੱਚ ਹੈ ਇਹ, ਪਰ ਸਿੱਖਾਂ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ। ਚਲੋ ਸੰਤ ਆਏ, ਉਹਨਾਂ ਨੇ ਫਿਰ ਕੀ ਕੀਤਾ ਕਿ ਜਿਸ ਸੇਧ ਦੇ ਵਿੱਚ ਪਹਿਲਾਂ ਸਿੱਖ ਰਾਜਨੀਤੀ ਚੱਲ ਰਹੀ ਸੀ, ਉਹ ਸੇਧ ਦੇ ਵਿੱਚ ਵੱਡਾ ਤਬਦੀਲੀ ਆ ਗਈ। ਜਿਵੇਂ ਪਹਿਲਾਂ ਮੈਂ ਕਿਹਾ, ਰਾਜਨੀਤੀ ਤਾਂ ਇਹੀ ਚੱਲਦੀ ਸੀ ਕਿ ਐਜੀਟੇਸ਼ਨ ਕਰੋ, ਕੁਛ ਮੰਗਾਂ ਰੱਖੋ, ਅਲਟੀਮੇਟਲੀ ਕੋਈ ਸਮਝੌਤਾ ਕਰ ਲਓ ਥੋੜ੍ਹਾ ਪਿੱਛੇ ਹਟ ਕੇ। ਜੇ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਥੋੜ੍ਹੀਆਂ ਮਨਾ ਲਓ, ਜਿਵੇਂ ਕਹਿੰਦੇ ਨੇ ਰੁਪਈਆ ਨਹੀਂ ਮਿਲਦਾ, ਅੱਠ ਆਨੇ ਸਹੀ ਜਾਂ ਦਸ ਆਨੇ ਸਹੀ, ਇਹਨੂੰ ਰਾਜਨੀਤੀ ਕਿਹਾ ਜਾਂਦਾ ਸੀ। ਸੋ ਸੰਤਾਂ ਨੇ ਕਿਹਾ ਵੀ ਨਹੀਂ, ਵੀ ਅਨੰਦਪੁਰ ਦੇ ਮਤੇ ਤੋਂ ਘੱਟ ਕੋਈ ਗੱਲ ਪ੍ਰਵਾਨ ਨਹੀਂ, ਉਹ ਤੇ ਪਹਿਰਾ ਦੇਣਾ। ਹੁਣ ਇਹ ਇੱਕ ਨਵੀਂ ਗੱਲ ਆਈ ਕਿ ਪਹਿਲੇ ਜਿਹੜੇ ਆਗੂ ਸੀ ਉਹ ਵੀ ਕਹਿੰਦੇ ਤਾਂ ਹੁੰਦੇ ਸੀ ਅਸੀਂ ਇਦੂੰ ਘੱਟ ਪ੍ਰਵਾਨ ਨਹੀਂ, ਪਰ ਪ੍ਰਵਾਨ ਕਰ ਲੈਂਦੇ ਸੀ। ਜੋ ਕਹਿੰਦੇ ਸੀ ਉਹ ਤੇ ਖੜਦੇ ਨਹੀਂ ਸੀ। ਸੰਤਾਂ ਨੇ ਕਿਹਾ ਵੀ ਜੋ ਕਿਹਾ ਉਹ ਤੇ ਖੜ ਗਏ। ਹੁਣ ਇਹਦਾ ਰਹੱਸ ਕੀ ਹੈ? ਕਿਉਂਕਿ ਰਾਜਨੀਤਿਕ ਆਗੂ ਜਿਹੜਾ ਹੈ ਉਹਦੇ ਅੰਦਰ ਸਵਾਰਥ ਹੁੰਦਾ ਹੀ ਹੁੰਦਾ, ਕਿਸੇ 'ਚ ਘੱਟ ਕਿਸੇ 'ਚ ਵੱਧ। ਉਹਦੇ ਅੰਦਰ ਰਾਜ ਦੀ ਲਾਲਸਾ ਪਈ ਹੁੰਦੀ ਹੈ, ਕੁਰਸੀ ਦੀ ਲਾਲਸਾ, ਅਹੁਦੇ ਦੀ ਲਾਲਸਾ। ਸੰਤ ਇਹਨਾਂ ਗੱਲਾਂ ਤੋਂ ਨਿਰਲੇਪ ਸੀ ਬਿਲਕੁਲ, ਕਿ ਨਾ ਮੈਨੂੰ ਕਿਸੇ ਅਹੁਦੇ ਦੀ, ਕਿਉਂਕਿ ਸੰਤ ਜਦੋਂ ਜਿਹੜਾ ਮੋਰਚਾ ਧਰਮ ਯੁੱਧ ਮੋਰਚੇ ਸ਼ਾਮਲ ਹੋਏ ਤਾਂ ਉਹਨਾਂ ਨੇ ਇੱਕ ਐਲਾਨ ਕੀਤਾ ਸੀ ਕਿ ਜਿਸ ਕਿਸਮ ਦਾ ਕੌਮ ਦੇ ਸਾਹਮਣੇ ਚੈਲੰਜ ਹੈ ਉਹਦੇ ਵਾਸਤੇ ਲੋੜ ਹੈ ਕਿ ਕੌਮ ਇੱਕ ਨਿਸ਼ਾਨ ਥੱਲੇ ਇੱਕ ਮੁੱਠ ਹੋਵੇ, ਤੇ ਇੱਕ ਮੁੱਠ ਹੋਣ ਲਈ ਇੱਕ ਨਿਸ਼ਾਨ ਥੱਲੇ ਤਿਆਗ ਦੀ ਭਾਵਨਾ ਜ਼ਰੂਰੀ ਹੈ। ਤਿਆਗ ਤੋਂ ਬਿਨਾਂ ਏਕਤਾ ਨਹੀਂ ਹੁੰਦੀ। ਮਨਾਂ 'ਚ ਕੋਈ ਲਾਲਸਾ ਰੱਖੀ ਬੈਠੇ ਬੰਦਾ, ਸਵਾਰਥ ਰੱਖੀ ਬੈਠੇ, ਉੱਤੋਂ ਏਕਤਾ ਦੀਆਂ ਗੱਲਾਂ ਕਰੀ ਜਾਵੇ, ਉਹ ਲੋਕਾਂ ਨੂੰ ਮੂਰਖ ਬਣਾਉਣ ਵਾਲੀਆਂ ਹੁੰਦੀਆਂ। ਪਹਿਲੀ ਸ਼ਰਤ ਇਹ ਹੈ ਕਿ ਤੁਸੀਂ ਮਨ 'ਚ ਤਿਆਗ ਹੋਵੇ। ਸੰਤਾਂ ਨੇ ਉੱਥੇ ਐਲਾਨ ਕੀਤਾ ਸੀ ਕਿ ਸਿੱਖ ਭਾਰਤ ਅੰਦਰ ਗੁਲਾਮ ਹਨ। ਇੱਕ ਤਾਂ ਇਹ ਸਟੇਟਮੈਂਟ ਇਹ ਪਹਿਲੀ ਵਾਰ ਇੰਨੀ ਕੈਟਾਗੋਰੀਕਲ ਕਹੀ ਗਈ।
ਕਿ ਅਸੀਂ ਆਪਦੀ ਮਰਜ਼ੀ ਮੁਤਾਬਕ ਆਪਣੇ ਧਰਮ ਦਾ ਦੀ ਪਾਲਣਾ ਨਹੀਂ ਕਰ ਸਕਦੇ। ਪੈਰ ਪੈਰ ਤੇ ਅੜਿੱਕੇ ਡਾਹੇ ਜਾ ਰਹੇ। ਤੁਹਾਡਾ ਧਰਮ ਕੀ ਹੈ, ਕੀ ਸਿਖਾਉਂਦਾ, ਗੁਰੂ ਕੀ ਸੀ, ਇਹ ਸਾਨੂੰ ਦੂਜੇ ਦੱਸਦੇ ਨਾ ਕੇ ਜਿਹੜੇ ਸਾਡੇ ਤੇ ਰਾਜ ਕਰ ਰਹੇ। ਵੀ ਜਿਵੇਂ ਸਾਨੂੰ ਪਤਾ ਨਹੀਂ ਹੁੰਦਾ ਕਿ ਗੁਰੂ ਕੌਣ ਸੀ ਤੇ ਕੀ ਸੀ, ਸਾਡਾ ਇਤਿਹਾਸ ਕੀ ਹੈ, ਸਾਡਾ ਵਿਰਸਾ ਕੀ ਹੈ, ਸਾਡਾ ਸਿਧਾਂਤ ਕੀ ਹੈ। ਮਤਲਬ ਕਿਸੇ ਨੂੰ ਜਾ ਕੇ ਉਹ ਤੁਸੀਂ ਵੀ ਤੇਰਾ ਸਿਧਾਂਤ ਆਹ ਹੈ, ਤੇਰਾ ਇਤਿਹਾਸ ਆਹ ਹੈ, ਤੇਰਾ ਵਿਰਸਾ ਆਹ ਹੈ, ਇਹ ਜਿਹੜਾ ਹੈਗਾ ਇਹਦੇ ਚੋਂ ਇੱਕ ਰਿਲੇਸ਼ਨਸ਼ਿਪ ਜ਼ਾਹਰ ਹੁੰਦਾ ਹੈ ਵੀ ਤੇਰੇ ਕੋਲੇ ਇੰਨੀ ਸਮਰੱਥਾ ਨਹੀਂ ਤੂੰ ਇਹ ਸਮਝ ਸਕੇ, ਇੱਕ ਸੈਂਸ ਆਫ ਸੁਪੀਰੀਅਰਿਟੀ। ਸੋ ਇਹ ਜਿਹੜੀ ਗੱਲ ਹੁੰਦੀ ਹੈ, ਸੰਤਾਂ ਨੂੰ ਇਸ ਗੱਲ ਦੇ ਉੱਤੇ ਬਹੁਤ ਦੁੱਖ, ਇਹ ਕਹਿ ਲਓ ਕਿ ਚਿੜ ਹੁੰਦੀ ਸੀ ਕਿ ਦਿਲ ਦੁਖਦਾ ਹੈ ਜਦੋਂ ਇਹ ਗੱਲ ਇਸ ਤਰ੍ਹਾਂ ਕਿ, ਕਿਉਂਕਿ ਇਹਦੇ ਵਿੱਚੋਂ ਇੱਕ ਰਿਲੇਸ਼ਨਸ਼ਿਪ ਦਾ ਉਹ ਐਲਾਨ ਕਰ ਰਹੇ ਨੇ ਕਿ ਤੁਸੀਂ ਨਹੀਂ ਆਪਦਾ ਆਪ ਸੋਚ ਸਕਦੇ, ਤੁਸੀਂ ਆਪਦੇ ਚੰਗੇ ਤੁਹਾਡੇ ਵਾਸਤੇ ਕਿਹੜੀ ਗੱਲ ਚੰਗ ਭਲੇ 'ਚ ਹੈ, ਕਿਹੜੀ ਗੱਲ ਤੁਹਾਡੇ ਭਲੇ 'ਚ ਨਹੀਂ, ਅਸੀਂ ਦੱਸਾਂਗੇ। ਇਹ ਦੂਜੇ ਨੂੰ ਤੁੱਛ ਸਮਝਣਾ ਬਿਲਕੁਲ। ਸੋ ਇਹ ਦੂਜੇ ਦਾ ਅਪਮਾਨ ਕਰਨਾ ਹੈ। ਆਮ ਜ਼ਿੰਦਗੀ 'ਚ ਵੀ ਤੁਸੀਂ ਭਾਵੇਂ ਦੋਸਤਾਂ ਦੇ ਵਿੱਚ ਦੇਖ ਲਓ, ਤੁਸੀਂ ਦੂਜੇ ਨੂੰ ਕਿਸੇ ਨੂੰ ਇਹ ਕਹੋ ਯਾਰ ਤੈਨੂੰ ਕੀ ਪਤਾ ਹੈ, ਮੈਨੂੰ ਪਤਾ ਹੈ। ਇਹ ਇੱਕ ਹੈਂਕੜ ਵੀ ਹੈ, ਇੱਕ ਦੂਜੇ ਪ੍ਰਤੀ ਤੁਹਾਡਾ ਐਟੀਟਿਊਡ ਵੀ ਦਿਸਦਾ ਹੈ। ਤੇ ਜਦੋਂ ਕੌਮਾਂ ਦੇ ਮਾਮਲੇ ਆਉਂਦੇ ਨੇ ਤਾਂ ਇਹਦੇ ਵਿੱਚੋਂ ਇਤਿਹਾਸ ਬੜੀ ਵੱਡੀਆਂ ਉਥਲ ਪੁਥਲ ਮੱਚਦੀ ਹੈ ਫਿਰ ਇਤਿਹਾਸ 'ਚ। ਸੋ ਸੰਤਾਂ ਨੇ ਇਸ ਨੂੰ ਸੀਰੀਅਸਲੀ ਲਿਆ, ਇਸ ਗੱਲ ਨੂੰ ਕਿ ਸਾਨੂੰ ਚਿੜਾਉਣ ਵਾਲੀਆਂ ਗੱਲਾਂ। ਸੋ ਸੰਤਾਂ ਨੇ ਫਿਰ ਇਹ ਐਲਾਨ ਕੀਤਾ ਸੀ ਕਿ ਸਿੱਖ ਭਾਰਤ 'ਚ ਗੁਲਾਮ ਤੇ ਅਸੀਂ ਗੁਲਾਮੀ ਕਬੂਲ ਨਹੀਂ ਕਰਨੀ। ਨਾਲ ਇਹ ਇਕੱਲਾ ਇਹ ਕਹੀ ਜਾਣਾ ਵੀ ਅਸੀਂ ਗੁਲਾਮ ਆ ਗੁਲਾਮ ਆ, ਨਾਲ ਦੂਜੀ ਗੱਲ ਬਗੈਰ ਗੱਲ ਪੂਰੀ ਨਹੀਂ ਹੁੰਦੀ। ਅਸੀਂ ਕੌਣ ਆ, ਸਾਡਾ ਧਰਮ ਕੀ ਹੈ, ਸਾਡੇ ਵਿਸ਼ਵਾਸ ਕੀ ਨੇ, ਸਾਡੇ ਸਿਧਾਂਤ ਕੀ ਨੇ, ਸਾਡਾ ਵਿਰਸਾ ਕੀ ਹੈ, ਉਹ ਦੂਜੀ ਗੱਲ ਬਗੈਰ ਪੂਰਾ ਨਹੀਂ ਹੁੰਦਾ। ਸਿੱਖ ਜਿਹੜਾ ਉਹ ਇਹ ਨਾ ਕਹਿ ਕੇ ਉਹ ਤਸੱਲੀ ਨਹੀਂ ਹੋ ਜੂ ਉਹਦੀ ਵੀ ਅਸੀਂ ਗੁਲਾਮ ਆ। ਉਹਦੇ ਵਾਸਤੇ ਗੁਲਾਮੀ ਇੱਕ ਮਿਹਣਾ ਹੈ। ਕਿਉਂ ਰਹੀਏ ਗੁਲਾਮ? ਜਿੱਥੇ ਦੁਨੀਆ ਦੀਆਂ ਹੋਰ ਕੌਮਾਂ ਆਪਦੇ ਆਜ਼ਾਦੀ ਦੇ ਨਿੱਘ ਮਾਣ ਰਹੀਆਂ, ਅਸੀਂ ਕਿਉਂ ਨਹੀਂ? ਵੀ ਸਾਡਾ ਦਾਅਵਾ ਵੱਡਾ ਹੈ। ਸੋ ਇਸ ਕਰਕੇ ਸੰਤਾਂ ਨੇ ਕਿਹਾ ਕਿ ਸਿੱਖ ਭਾਰਤ 'ਚ ਗੁਲਾਮ, ਗੁਲਾਮੀ ਦਾ ਜੂਲਾ ਗਲੋਂ ਲਾਹੁਣਾ ਹੈ। ਇੱਥੇ ਵੀ ਗੱਲ ਪੂਰੀ ਨਹੀਂ ਹੁੰਦੀ। ਉਹ ਗੁਲਾਮੀ ਦਾ ਜੂਲਾ ਓਨਾ ਚਿਰ ਨਹੀਂ ਲਹੂ ਜਿੰਨਾ ਚਿਰ ਕੌਮ ਇੱਕ ਨਿਸ਼ਾਨ ਥੱਲੇ ਇਕੱਠੀ ਨਹੀਂ ਹੋ। ਇਹ ਤੀਜੀ ਸ਼ਰਤ ਸੀ। ਉਹ ਫਿਰ ਉਹਨਾਂ ਨੇ ਕਿਹਾ ਵੀ ਇੱਕ ਨਿਸ਼ਾਨ ਥੱਲੇ ਕੌਮ ਇਕੱਠੀ ਕਰਨੀ ਹੈ। ਉਹ ਇਕੱਠੀ ਕਰਨ ਵਾਸਤੇ ਪਹਿਲਾਂ ਉਹਨਾਂ ਨੇ ਐਲਾਨ ਇਹ ਕੀਤਾ ਕਿ ਮੈਨੂੰ ਕਿਸੇ ਅਹੁਦੇ ਦੀ, ਕਿਸੇ ਪਦਵੀ ਦੀ ਕੋਈ ਵੀ ਇੱਛਾ ਨਹੀਂ, ਮੇਰੀ ਭੁੱਖ ਨਹੀਂ, ਮੈਂ ਕੁਛ ਨਹੀਂ ਬਣਨਾ, ਮੈਂ ਕੁਛ ਵੀ ਨਹੀਂ ਲੈਣਾ।
ਤਿਆਗ ਬਗੈਰ ਕਦੇ ਵੀ ਏਕਤਾ ਨਹੀਂ ਹੁੰਦੀ। ਮਨ 'ਚ ਸਵਾਰਥ ਰੱਖ ਕੇ ਕਦੇ ਏਕਤਾ ਨਹੀਂ ਹੁੰਦੀ। ਉਹ ਝੂਠ ਬੋਲਣਾ ਹੁੰਦਾ, ਧੋਖਾ ਦੇਣਾ ਹੁੰਦਾ। ਤੇ ਸੰਤ ਸਹੀ ਮਾਇਨਿਆਂ ਦੇ ਵਿੱਚ ਸੰਤ ਸੀਗੇ, ਧਾਰਮਿਕ ਪੁਰਸ਼ ਜੋ ਹੁੰਦੇ ਆ ਕਿ ਸਾਨੂੰ ਅਸੀਂ ਝੂਠ ਨਹੀਂ ਬੋਲ ਸਕਦੇ ਜਾਂ ਲੋਕਾਂ ਨੂੰ ਮੂਰਖ ਨਹੀਂ ਬਣਾ ਸਕਦੇ। ਮੁਖ ਹੋਰ ਤੇ ਦਿਲ ਹੋਰ ਹੋਵੇ, ਸ਼ਬਦ ਹੋਰ ਕਹੋ ਤੇ ਦਿਲ 'ਚ ਕੋਈ ਗੱਲ ਹੋਰ ਪਈ ਹੋਵੇ। ਇਹ ਸਾਰੀਆਂ ਗੱਲਾਂ ਨੇ ਫਰਕ ਪਾਇਆ ਕੌਮ 'ਚ, ਇੱਕ ਨਵਾਂ ਜਜ਼ਬਾ ਭਰਿਆ, ਨਵੀਂ ਚੇਤਨਤਾ ਪੈਦਾ ਹੋਈ। ਤੇ ਪੁਰਾਤਨ ਜਿਹੜਾ ਸਾਡਾ ਇਤਿਹਾਸ ਸੀਗਾ ਜੁਝਾਰੂ ਸੰਘਰਸ਼ਾਂ ਦਾ, ਵੱਡੇ ਜ਼ੁਲਮਾਂ ਨੂੰ ਵੀ ਝੱਲਣ ਦਾ, ਉਹ ਸਾਰਾ ਮੁੜ ਕੇ ਉਹਦੀ ਯਾਦ ਤਾਜ਼ਾ ਕਰਵਾਤੀ ਦਿਲਾਂ ਦੇ ਵਿੱਚ। ਵਿਰਸਾ ਪਿਆ ਹੁੰਦਾ, ਪਰ ਕਈ ਵਾਰ ਉਹ ਜਿਵੇਂ ਇਨਰਟ ਜਿਹਨੂੰ ਕਹਿੰਦੇ ਆ ਨਾ, ਸਿਥਲ ਹੋਇਆ ਪਿਆ ਹੁੰਦਾ, ਉਹਨੂੰ ਐਕਟੀਵੇਟ ਕਰਨਾ ਪੈਂਦਾ। ਤੇ ਉਹ ਇਕੱਲੇ ਭਾਸ਼ਣਾਂ ਨਾਲ ਨਹੀਂ ਐਕਟੀਵੇਟ ਹੁੰਦਾ, ਕੁਛ ਕਰਨਾ ਪੈਂਦਾ। ਪਹਿਲਾਂ ਆਪ ਉਹਦੀ ਉਦਾਹਰਨ ਦੇਣੀ ਪੈਂਦੀ ਹੈ ਕੁਰਬਾਨੀ ਦੀ। ਸੋ ਸੰਤਾਂ ਨੇ ਇਹ ਵੀ ਐਲਾਨ ਕੀਤਾ ਕਿ ਮੈਂ ਸਿਰ ਦੇ ਦੂੰ, ਪਰ ਮੈਂ ਆਪਦੀ ਗੱਲ ਤੋਂ ਪਿੱਛੇ ਨਹੀਂ ਹਟੂੰ। ਇਹ ਕਹਿਣ ਵਾਲੇ ਤਾਂ ਹੋਰ ਵੀ ਬਹੁਤ ਹੋਣਗੇ, ਕਹਿ ਦਿੰਦੇ ਆ ਬੰਦੇ ਮੌਕੇ ਤੇ ਕਿਸੇ ਬਹਾਅ ਚ ਆ ਕੇ, ਕਿਉਂਕਿ ਇਹਦੇ ਨਾਲ ਬੱਲੇ ਬੱਲੇ ਬੜੀ ਹੁੰਦੀ ਹੈ, ਗੱਲ ਬੜੀ ਵਧੀਆ ਲੱਗਦੀ ਹੈ, ਜੈਕਾਰੇ ਬੜੇ ਵੱਜਦੇ ਨੇ। ਪਰ ਸੰਤ ਜੋ ਕਹਿੰਦੇ ਸੀ, what he said he meant it. ਆਹ ਫਰਕ ਸੀ, ਸਿਰਫ ਕਹਿਣ ਵਾਸਤੇ ਨਹੀਂ। ਸੋ ਮੇਰਾ ਕਹਿਣ ਤੋਂ ਇਹ ਭਾਵ ਸੀ ਕਿ ਉਹਨਾਂ ਨੇ ਉਹ ਕਰਿਸ਼ਮਾ ਕਰ ਦਿਖਾਇਆ ਕਿ ਕੌਮ ਸੱਚਮੁੱਚ ਹੀ ਇੱਕ ਨਿਸ਼ਾਨ ਥੱਲੇ ਇਕੱਠੀ ਕਰਤੀ ਸੀ। ਆਪ ਕੁਛ ਨਹੀਂ ਸੀ ਬਣੇ, ਨਾ ਪ੍ਰਧਾਨ ਨਾ ਕੁਛ ਹੋਰ, ਪਰ ਉਹਨਾਂ ਦੇ ਇੱਕ ਇੱਕ ਬੋਲ ਤੇ ਕੌਮ ਫੁੱਲ ਚੜਾਉਂਦੀ ਸੀ।